ਵਾਚ ਜਉਂਦੇ ਨੇ ਗੁਰੂ ਗੰਗਾ ਸਾਹਿਬ ਪਾਤਸ਼ਾਹ ਮਹਾਰਾਜ ਜੀ ਗੁਰਤਾ ਕੇ ਜੀ ਦਾਤ ਬਖਸ਼ਿਸ਼ ਕੀਤੀ ਆਪ ਗੁਰਗੋਵਨ ਸੇ ਪਾਤਸ਼ਾਹ ਮਹਾਰਾਜ ਜੀ ਉਥੇ ਜੋਤੀ ਜੋਤ ਸੁਆ ਗਏ ਹੁਣ ਕਬਾਣ ਆਈਏ ਬੰਦਾ ਸਿੰਘ ਬਹਾਦਰ ਦੇ ਆਪ ਦੇ ਵਿੱਚ ਜਦੋਂ ਉਹ ਪਿਆਰੇ ਹਜੂਰ ਸਾਹਿਬ ਦੀ ਧਰਜੇ ਤੋਂ ਤੁਰਿਆ ਨਾ 1670 ਈਸਵੀ ਨੂੰ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਹੈ ਰਜौरी ਪੋਰਸ਼ ਜੰਮੂ ਕਸ਼ਮੀਰ ਦੇ ਇਲਾਕੇ ਦਾ ਉਹਨਾਂ ਦਾ ਜਨਮ ਹੈ ਬਿਆਰੂ ਹਿੰਦੂ ਘਰਾੜੇ ਦੇ ਵਿੱਚ ਜਨਮ ਹੁੰਦਾ ਹੈ ਤੁਸੀਂ ਵੇਖੋ ਗੁਰੂ ਸਾਹਿਬ ਨੇ ਸਿਵਾ ਕਿੰਨੀ ਵੱਡੀ ਲਈ ਹੈ ਬੰਦਾ ਸਿੰਘ ਬਹਾਦਰ ਤੋਂ ਪੰਜ ਸਿੰਘ ਉਹਨਾਂ ਦੇ ਨਾਲ ਤੁਰੇ ਸੀ ਜਿਵੇਂ ਜਿਵੇਂ ਬੰਦਾ ਸਿੰਘ ਬਹਾਦਰ ਹਜ਼ੂਰ ਸਾਹਿਬ ਤੋਂ ਆ ਰਿਹਾ ਹੈ ਹਰਿਆਣਾ ਦੇ ਵਿੱਚ ਆਇਆ ਉਸ ਸਮੇਂ ਹਰਿਆਣਾ ਦੀ ਧਰਤੀ ਤੇ ਉਹਨਾਂ ਨੇ ਖਾਲਸਾ ਖਾਲਸਾ ਜਿਹੜਾ ਰਾਜ ਹੈ ਸਢੋਰੇ ਦੇ ਨੇੜੇ ਉਹਨਾਂ ਨੇ ਸਥਾਪਿਤ ਕੀਤਾ ਔਰ ਦੋ ਸਿੱਕੇ ਉਹਨਾਂ ਨੇ ਜਾਰੀ ਕੀਤੇ ਸਨ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਸਿੱਕਾ ਜਾਰੀ ਕੀਤਾ ਜਿਗਰੂ ਗੋਬਿੰਦ ਸਿੰਘ ਪਾਸ਼ਚਾਰਾ ਰਾਜ ਦੇ ਨਾਮ ਤੇ ਬੰਦਾ ਸਿੰਘ ਬਹਾਦਰ ਜਿਹਨੇ ਉਸ ਸਮੇ ਸਾਹਿਜ ਕੰਜੜਾ ਉਹ ਜਾਰੀ ਕੀਤਾ ਆਪਣੇ ਨਾਮ ਤੇ ਵਿਚਾਰੇ ਕਰ ਸਕਦੇ ਪਰ ਨਹੀਂ ਉਹਨਾਂ ਨੇ ਆਪਣੇ ਗੁਰੂ ਦਾ ਸਰਕਾਰ ਕੀਤਾ ਦੋ ਸਿੱਕੇ ਉਸ ਸਮੇ ਉੱਥੇ ਜਾਰੀ ਕੀਤੇ ਜਾਂਦੇ ਨੇ ਥੋੜਾ ਹਰਿਆਣੇ ਵਿੱਚ ਆਉਂਦਿਆਂ ਹੋਇਆ ਗੁਰੂ ਸਾਹਿਬ ਜੋ ਸਢੋਰੇ ਦੇ ਧਰਤੀ ਤੇ ਉਹਨਾਂ ਨੂੰ ਉਸ ਸਮੇ ਉੱਥੇ ਪਹੁੰਚੇ ਨੇ ਬੰਦਾ ਸਿੰਘ ਬਹਾਦਰ ਜੀ 5000 ਦੀ ਗਿਣਤੀ ਦੇ ਵਿੱਚ ਸਿੱਖ ਇਕੱਠਾ ਹੋ ਚੁੱਕਾ ਪਿਆਰੇ ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਪ੍ਰਚਾਰ ਹੋਇਆ ਬੰਦਾ ਸੇ ਬਾਤ ਕਰ ਰਿਹਾ ਹਕੂਮਤਾਂ ਮੇਂ ਭੇਜੇ ਅਨੇਕਾਂ ਸਿੱਖ ਆ ਗਏ ਕਿਉਂਕਿ ਸਹਿਬਜ਼ਾਦਾ ਨੇ ਸ਼ਹੀਦੀ ਦੇਣਾ ਪੂਰੀ ਸਿੱਖ ਕੌਮ ਨੂੰ ਅੰਦਰੋਂ ਤੇ ਬਾਹਰੋਂ ਝੰਡੂੜ ਕੇ ਰੱਖ ਦਿੱਤਾ ਹੈ ਹਰ ਇੱਕ ਬੰਦਾ ਚਾਹੁੰਦਾ ਕਿ ਉਹ ਸੁੱਚਾ ਨੰਦਨ ਨੂੰ ਗੰਗੋਗ੍ਰਾਮਣ ਨੂੰ ਵਜ਼ੀਰ ਖਾਨ ਨੂੰ ਜਾਨੇ ਖਾਨ ਤੇ ਮਾਨੇ ਖਾਨ ਨੂੰ ਇਹਨਾਂ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹਰ ਇੱਕ ਸਿੱਖ ਬੀਬੀ ਪੈਣ ਬਜ਼ੁਰਗ ਨੌਜਵਾਨ ਸਾਰੇ ਇਹੀ ਅਦਾਸਤਾਂ ਕਰ ਰਹੇ ਸਨ ਪਰ ਕਰਨੇ ਕਰਤਾ ਉਸ ਪ੍ਰਮਾਤਮਾ ਨੂੰ ਜਿਵੇਂ ਚੰਗਾ ਲੱਗਦਾ ਹੈ ਉਸ ਬਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ ਨਾ ਉਹ ਬਿਦਵਾਨ ਇਹ ਕਹਿੰਦਾ ਗੁਰੂ ਨਾਨਕ ਪਾਤਸ਼ਾਹਾ ਰਾਜ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹਾ ਰਾਜ ਜੀ ਦੋਨਾਂ ਨੇ ਸੋਚ ਇੱਕੋ ਹੀ ਹੈ ਜੋਤ ਉਹ juxta सहेशਕ ਆਇਆ ਫਿਰ ਪਲਟੀ ਹੈ ਇਹ ਲਫ਼ਜ਼ ਆਪਾਂ ਗੁਰਬਾਣੀ ਵਿੱਚੋਂ ਵੀ ਪੜ੍ਹਦੇ ਤੇ ਗੁਰੂ ਪਿਆਰ ਵਾਲੇ ਤੁਸੀਂ ਹਲਾ ਲਗੋਗੇ 15 ਅਪ੍ਰੈਲ 1469 ਈਸਵੀ ਦਾ ਗੁਰੂ ਨਾਨਕ ਸਾਹਿਬ ਦਾ ਜਨਮ ਹੈ ਤੇ 14 ਅਪ੍ਰੈਲ ਗੁਰੂ ਪਾਤਸ਼ਾਹਾ ਰਾਜ ਜੀ ਨੇ ਉਸ ਸਮੇਂ 1699 ਦੀ ਵਿਸਾਖੀ ਜਿਹੜੀ ਹੈ ਗੁਰਨਾਨ ਦੇਵ ਪਾਸ਼ਾ ਜੀ ਮਹਾਰਾਜ ਦੇ ਵਰਤ ਨੂੰ ਸਾਹਮਣੇ ਰੱਖਦੇ ਹੋਇਆ 14 ਅਪ੍ਰੈਲ ਗੁਰੂ ਸਭ ਜਨ ਦੇ ਸਦਕ ਵਿੱਚ ਅੱਜ ਉਹ ਹੋ ਕੀ ਰਿਹਾ ਹੈ ਅੱਜ ਸਾਡੇ ਕੌਮ ਨੂੰ ਇਤੋਂ ਸੁਪੇਂ ਦੀ ਸਰਕਾਰ ਹੀ ਕਹਿ ਦਵੇ ਨਾ ਬਿਸੀ ਇਕੱਠੇ ਹੋ ਕੇ ਤੁਸੀਂ ਸਾਨੂੰ ਇੱਕ ਡੇਟ ਦੋ ਗੁਰੂ ਗੋਬਿੰਦ ਸਿੰਘ ਪਾਸ਼ਾ ਮਹਾਰਾਜ ਜੀ ਜਦ ਗੁਰਨਾਨ ਦੇਵ ਪਾਸ਼ਾ ਮਹਾਰਾਜ ਦੇ ਵਰਤ ਦੀ ਤੁਹਾਡੀ ਸਰਕਾਰੀ ਛੁੱਟੀ ਕਰਵਾਵਾਂਗੇ ਅਸੀਂ ਡੇਟ ਨਹੀਂ ਦੇ ਸਕਦੇ ਪਿਆਰੀ ਉਹਨਾਂ ਨੂੰ ਕਾਰਨ ਕੀ ਹੈ 15 ਪ੍ਰਾ 1479 ਨੂੰ ਗੁਰੂ ਨਾਨਕ ਪਾਸ਼ਾ ਮਹਾਰਾਜ ਦਾ ਜਨਮ ਹੁੰਦਾ ਹੈ ਤੇ ਸਾਡੇ ਕੋਲ ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਈ ਹੈ 9 ਮਹੀਨੇ ਚ ਬਿੜਾ ਰਹੇ ਆਪਾਂ ਬਣਾਇਆ ਕਿ ਨਹੀਂ ਬਣਾਇਆ ਪਿਆਰੇ ਤੁਸੀਂ ਆਪਾਂ ਜਦੋਂ ਪੰਜਾਬ ਦੀ ਧਰਤੀ ਦੇ